ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਲੋਕਾਂ ਨੇ ਜੋ ਆਵਾਜ਼ ਸੁਣੀ ਸੀ ਇੱਕ ਬੰਬ ਨੁਮਾ ਚੀਜ਼ ਦੀ, ਜੋ ਲੋਕਾਂ ਨੂੰ ਕਿਹਾ ਜਾ ਰਿਹਾ ਸੀ ਕਿ 4 ਤੋਂ 5 ਧਮਾਕੇ ਹੋਏ ਆ। ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਮੱਖਣਵਿੰਡੀ ਪਿੰਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਇੱਕ ਮਿਜ਼ਾਈਲ ਦਾ ਟੁਕੜਾ ਹੈ, ਉਹ ਤੁਹਾਨੂੰ ਦਿਖਾਈ ਦੇ ਰਿਹਾ।
ਦੋ ਧਮਾਕੇ ਹੋਏ ਇਕੱਠੇ। ਜਦੋਂ ਦੋ ਧਮਾਕੇ ਹੋਏ ਤੇ ਸਾਰੀ ਜਿਹੜੀ ਆ ਪਿੰਡ ਦੀ ਜਿਹੜਾ ਜੇਠੂਵਾਲ ਤੋਂ ਜੇਠੂਵਾਲ ਹੀ ਜ਼ਿਆਦਾ ਪਤਾ ਲੱਗਾ ਵਾ ਤੇ ਉਹ ਸਾਰੀ ਦੁਨੀਆ ਜਿਹੜੀ ਬਾਹਰ ਆ ਗਈ ਆ। ਫਿਰ ਮੁੜ ਕੇ ਇੱਕ ਦੋ ਸਕਿੰਟ ਦੇ ਵਿੱਚ ਤੀਜਾ, ਮੁੜ ਕੇ ਜੋ ਚੌਥਾ ਧਮਾਕਾ ਹੋਇਆ ਵਾ, ਉਹਨੇ ਤਾਂ ਧਰਤੀ ਫੜ ਕੇ ਹਿਲਾਤੀ ਆ।
ਮੇਰੀ ਪ੍ਰੈਸ ਵਾਲੇ ਵੀਰਾਂ ਨੂੰ ਵੀ ਰਿਕੁਐਸਟ ਆ, ਪਬਲਿਕ ਨੂੰ ਵੀ ਰਿਕੁਐਸਟ ਆ ਵੀ ਆਰਮੀ ਅਫੀਸਰਾਂ ਦੀ ਹਦਾਇਤ ਆ ਵੀ 500 ਮੀਟਰ ਇੱਥੋਂ ਦੂਰ ਹੋ ਜਾਓ, 500 ਮੀਟਰ ਦਾ ਏਰੀਆ ਖਾਲੀ ਕਰ ਦਿਓ।
ਇੰਨੀ ਕੁ ਜ਼ਿਆਦਾ ਗੂੰਜ ਉਹਦੀ ਪਈ ਆ। ਮੁੜ ਕੇ ਫਿਰ ਪੰਜਵਾਂ, ਫਿਰ ਛੇਵਾਂ, ਫਿਰ ਸੱਤਵਾਂ, ਸੱਤ ਧਮਾਕੇ ਹੋਏ ਆ ਤੇ ਇੱਕ ਧਮਾਕੇ ਨੇ ਤੇ ਇਹਨੇ ਆ ਬੂਹੇ ਬਾਰੀਆਂ ਤੱਕ ਹਿਲਾਤੇ ਆ। ਤੇ ਸਵੇਰੇ ਮੁੜ ਕੇ ਜੋ ਕਿਸਾਨ ਜਾਂ ਸਾਡੇ ਵੀਰ ਭਰਾ ਗਏ ਆ ਖੇਤਾਂ ਨੂੰ, ਤੇ ਸਵੇਰੇ ਵੇਖਿਆ ਤੇ ਉਹ ਮਝੈਲ ਡਿੱਗੀ ਉੱਥੇ 6 ਫੁੱਟੀ ਉਹ।
ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਲੋਕਾਂ ਨੇ ਜੋ ਆਵਾਜ਼ ਸੁਣੀ ਸੀ ਇੱਕ ਬੰਬ ਨੁਮਾ ਚੀਜ਼ ਦੀ, ਜੋ ਲੋਕਾਂ ਨੂੰ ਕਿਹਾ ਜਾ ਰਿਹਾ ਸੀ ਕਿ 4 ਤੋਂ 5 ਧਮਾਕੇ ਹੋਏ ਆ, ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਇਸ ਜਾਣਕਾਰੀ ਨੂੰ ਇਕੱਠ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਮੱਖਣਵਿੰਡੀ ਪਿੰਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਇੱਕ ਮਿਜ਼ਾਈਲ ਦਾ ਟੁਕੜਾ ਹੈ, ਉਹ ਤੁਹਾਨੂੰ ਦਿਖਾਈ ਦੇ ਰਿਹਾ। ਕਿਉਂਕਿ ਦੇਰ ਰਾਤ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ 4 ਤੋਂ 5 ਬਲਾਸਟ ਹੋਏ ਨੇ, ਤੇ ਮਗਰ ਹੁਣ ਦੀ ਗੱਲ ਕਰਦੇ ਹਾਂ, ਹੁਣ ਅੰਮ੍ਰਿਤਸਰ ਦੇ ਨੇੜੇ ਲੱਗਦੇ ਪਿੰਡ, ਪਹਿਲੇ ਗੱਲ ਕਰੀਏ ਤਾਂ ਜੇਠੂਵਾਲ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਚੀਜ਼ ਦਿਖਾਈ ਦਿੱਤੀ। ਹੁਣ ਦੀ ਗੱਲ ਕਰੀਏ ਤਾਂ ਹੁਣ ਅੰਮ੍ਰਿਤਸਰ ਦੇ ਮੱਖਣਵਿੰਡੀ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਇਹ ਮਿਜ਼ਾਈਲ ਦਾ ਇੱਕ ਟੁਕੜਾ ਜੇ ਅਸੀਂ ਕਹੀਏ ਤਾਂ ਗਲਤ ਨਹੀਂ ਹੋਵੇਗਾ। ਤੇ ਇਸ ਦੀ ਤਸਵੀਰ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਪਿੰਡ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਹੈ ਉਹ ਜ਼ਰੂਰ ਦਿਖਾਈ ਦੇ ਰਿਹਾ ਹੈ। ਤੇ ਵੱਡੀਆਂ ਵੱਡੀਆਂ ਟੁਕੜੀਆਂ ਜੋ ਪੰਜਾਬ ਪੁਲਿਸ ਦੀਆਂ ਨੇ, ਬੀਐਸਐਫ ਦੇ ਸਾਂਝੇ ਆਪਰੇਸ਼ਨ ਦੇ ਨਾਲ ਇਹ ਜਿਹੜਾ ਹੈ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਲਗਾਤਾਰ ਕੀਤੀ ਜਾ ਰਹੀ ਹੈ। ਪਿੰਡ ਵਾਸੀ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਸਾਂਸਦ ਗੁਰਜੀਤ ਸਿੰਘ ਔਜਲਾ ਜੋ ਕਿ ਅੰਮ੍ਰਿਤਸਰ ਦੇ ਐਮਪੀ ਨੇ, ਉਹ ਵੀ ਇੱਥੇ ਮੌਜੂਦ ਨੇ। ਜਾਣਕਾਰੀ ਦੀ ਗੱਲ ਕਰੀਏ ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਇੱਕ ਮਿਜ਼ਾਈਲ ਦਾ ਟੁਕੜਾ ਅਸੀਂ ਜੇ ਕਵਾਂਗੇ ਤਾਂ ਗਲਤ ਨਹੀਂ ਹੋਏਗਾ, ਜਿਹੜੀ ਤਸਵੀਰ ਦੱਸ ਰਹੀ ਹੈ। ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਹੁਣ ਇੱਥੇ ਪਹੁੰਚੇ ਹੋਏ ਨੇ। ਵੱਡਾ ਇਕੱਠ ਜਿਹੜਾ ਪਿੰਡ ਦਾ ਉਹ ਇੱਥੇ ਮੌਜੂਦ ਹੈ, ਕਿਉਂਕਿ ਜੇ ਜਾਣਕਾਰੀ ਦਈਏ ਤਾਂ ਸਵੇਰੇ ਤੜਕਸਾਰ ਅੰਮ੍ਰਿਤਸਰ ਦੇ ਨੇੜੇ ਲੱਗਦੇ ਪਿੰਡ ਮੱਖਣਵਿੰਡੀ ਦੇ ਵਿੱਚ ਅੰਮ੍ਰਿਤਸਰ ਦੇ ਸਰਪੰਚ, ਜਿਹੜੇ ਮੱਖਣਵਿੰਡੀ ਪਿੰਡ ਦੇ ਸਰਪੰਚ ਨੇ, ਉਹ ਇੱਥੇ ਪਹੁੰਚਦੇ ਨੇ। ਉਹਨਾਂ ਵੱਲੋਂ ਜਾਣਕਾਰੀ ਹੈ ਲੋਕਲ ਪੁਲਿਸ ਵੱਲ ਦਿੱਤੀ ਜਾਂਦੀ ਹੈ, ਲੋਕਲ ਪੁਲਿਸ ਨੂੰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇਹ ਜਾਣਕਾਰੀ ਦੇਣ ਤੋਂ ਬਾਅਦ ਜਿਹੜਾ ਹੈ ਉਹ ਪੁਲਿਸ ਅਤੇ ਬੀਐਸਐਫ ਇਕੱਠਤਾ ਜਿਹੜੀ ਹੈ ਉਹ ਇੱਥੇ ਦਿਖਾਈ ਦਿੰਦੀ ਹੈ। ਤੇ ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਮੱਖਣਵਿੰਡੀ ਪਿੰਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਮਿਜ਼ਾਈਲ ਦਾ ਟੁਕੜਾ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਹੈ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿ ਦੇਰ ਰਾਤ ਜਿਹੜਾ ਬਲਾਸਟ ਹੋਇਆ ਉਹ ਕੀ ਹੋਇਆ। ਤਾਂ ਹੁਣ ਦੀ ਗੱਲ ਕਰੀਏ ਤਾਂ ਹੁਣ ਇਹ ਮੱਖਣਵਿੰਡੀ ਦੇ ਲੋਕ ਜਿਹੜੇ ਨੇ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਇੱਕ ਮਿਜ਼ਾਈਲ ਦਾ ਜਿਹੜਾ ਟੁਕੜਾ ਅਸੀਂ ਕਹੀਏ ਤੇ ਗਲਤ ਨਹੀਂ ਹੋਵੇਗਾ, ਇੱਥੇ ਮਿਲਿਆ, ਕੀ ਕਦੋਂ ਪਤਾ ਲੱਗਦਾ, ਕੀ ਗੱਲ ਹੋਈ ਹੈ?
ਵੇਖੋ ਜੀ, ਇਹ ਰਾਤੀ 1 ਵੱਜ ਕੇ ਤੇ 5 ਮਿੰਟ ਤੇ ਗੁਰੂ ਪਿਆਰਿਓ ਦੋ ਧਮਾਕੇ ਹੋਏ ਇਕੱਠੇ। ਜਦੋਂ ਦੋ ਧਮਾਕੇ ਹੋਏ ਤੇ ਸਾਰੀ ਜਿਹੜੀ ਆ ਪਿੰਡ ਦੀ ਜਿਹੜਾ ਜੇਠੂਵਾਲ, ਉਦੋਂ ਜੇਠੂਵਾਲ ਹੀ ਜ਼ਿਆਦਾ ਪਤਾ ਲੱਗਾ ਵਾ ਤੇ ਉਹ ਸਾਰੀ ਦੁਨੀਆ ਜਿਹੜੀ ਬਾਹਰ ਆ ਗਈ ਆ। ਫਿਰ ਮੁੜ ਕੇ ਇੱਕ ਦੋ ਸਕਿੰਟ ਦੇ ਵਿੱਚ ਹੀ ਤੀਜਾ, ਮੁੜ ਕੇ ਜੋ ਚੌਥਾ ਧਮਾਕਾ ਹੋਇਆ ਵਾ, ਉਹਨੇ ਤਾਂ ਧਰਤੀ ਫੜ ਕੇ ਹਿਲਾਤੀ ਆ, ਇੰਨੀ ਕੁ ਜ਼ਿਆਦੀ ਗੂੰਜ ਉਹਦੀ ਪਈ ਆ। ਮੁੜ ਕੇ ਫਿਰ ਪੰਜਵਾਂ, ਫਿਰ ਛੇਵਾਂ, ਫਿਰ ਸੱਤਵਾਂ, ਸੱਤ ਧਮਾਕੇ ਹੋਏ ਆ ਤੇ ਇੱਕ ਧਮਾਕੇ ਨੇ ਤੇ ਇਹਨੇ ਆ ਬੂਹੇ ਬਾਰੀਆਂ ਤੱਕ ਹਿਲਾਤੇ ਆ। ਤੇ ਸਵੇਰੇ ਮੁੜ ਕੇ ਜੋ ਕਿਸਾਨ ਜਾਂ ਸਾਡੇ ਵੀਰ ਭਰਾ ਗਏ ਆ ਖੇਤਾਂ ਨੂੰ, ਤੇ ਸਵੇਰੇ ਵੇਖਿਆ ਤੇ ਮਝੈਲ ਡਿੱਗੀ ਉੱਥੇ 6 ਫੁੱਟੀ। ਉਹ ਮੁੜ ਕੇ ਪੰਜਾਬ ਪੁਲਿਸ ਨੂੰ ਸੂਚਨਾ ਕੀਤੀ ਕਿ ਪੰਜਾਬ ਪੁਲਿਸ ਨੇ ਫਿਰ ਕੁਝ ਉਹਦੇ ਜਿਹੜੇ ਪੀਸ ਆ ਮਝੈਲ ਦੇ, ਉਹ ਜੇਠੂਵਾਲ ਘਰਾਂ ਦੇ ਵਿੱਚ ਵੀ ਛੱਤਾਂ ਦੇ ਉੱਤੇ ਵੀ ਡਿੱਗੇ ਆ। ਉਹ ਫਿਰ ਪੰਜਾਬ ਪੁਲਿਸ ਨੇ ਇਕੱਠੇ ਕਰਕੇ ਕਵਰ ਕੀਤੇ ਆ, ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੇ ਲੱਦ ਲਿਆ। ਦੂਸਰਾ ਜਿਹੜੀ ਮਝੈਲ ਸਾਹਿਬ ਨਸ਼ਟ ਹੋਈ ਆ। ਮੁੜ ਕੇ 10 ਵਜੇ ਪਤਾ ਲੱਗਾ, ਸਾਡੇ ਘਰਾਂ ਤੋਂ ਥੋੜਾ ਹਟਵਾਂ ਵਾ ਪਿੰਡ ਮੱਖਣ ਮੰਡੀ, ਸਾਡੀ ਹੱਦ ਨਾਲ ਹੱਦ ਲੱਗਦੀ ਆ, 2-4 ਕਿੱਲੇ ਹਟਵਾਂ ਵਾ। ਤੇ ਇਹ ਮਝੈਲ ਜਿਹੜੀ ਹੁਣ ਵੇਖੀ ਜਾਂਦੇ ਨਸ਼ਟ ਹੋਣ ਵਾਲੀ ਆ। ਹੁਣ ਵੇਖੋ ਆਰਮੀ ਆਈ ਆ, ਪੰਜਾਬ ਪੁਲਿਸ ਆਈ ਆ, ਦਲੇਰ ਆ ਸਾਡੀ ਫੌਜ ਜਿਹੜੀ ਕਿ ਲਾਗੇ ਆ, ਨਹੀਂ ਤੇ ਆਮ ਲਾਗੇ ਕੋਈ ਲਾਗੇ ਨਹੀਂ ਜਾਂਦਾ।
ਭਾਈ ਸਾਹਿਬ, ਜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ 'ਚ ਕੀ ਮਾਹੌਲ ਹੈ? ਦਹਿਸ਼ਤ ਦਾ ਮਾਹੌਲ ਤੇ ਨਹੀਂ, ਕੋਈ ਡਰ ਤੇ ਨਹੀਂ?
ਵੇਖੋ ਜੀ ਗੱਲ, ਜੋ ਮਾਹੌਲ ਜੋ ਮਰਜ਼ੀ ਕੋਈ ਗੱਲਾਂ ਕਰੀ ਜਾਵੇ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਸਿਰ ਦੇਣਾ ਵੀ ਜਾਣਦੇ, ਲੈਣਾ ਵੀ ਜਾਣਦੇ ਆ। ਜੇ ਵੇਖੋ ਜੇ ਇਧਰੋਂ ਗੋਲੇ ਦਾਗਣਗੇ ਉਹਨਾਂ ਦਾ ਨੁਕਸਾਨ ਹੋਣਾ, ਉਹ ਦਾਗਣਗੇ ਤੇ ਇੱਧਰ ਨੁਕਸਾਨ ਹੋਣਾ ਵਾ। ਇਹ ਆਰਮੀ ਦੇ ਨਾਲ, ਦੇਸ਼ ਦੇ ਨਾਲ ਹੈ ਸਾਡੀ ਸਿੱਖ ਕੌਮ ਜਿਹੜੀ ਆ।
ਜੀ ਬਿਲਕੁਲ, ਪਿੰਡ ਵਾਸੀ ਜਿਹੜੇ ਨੇ ਕਹਿ ਰਹੇ ਨੇ ਕਿ ਅਸੀਂ ਆਰਮੀ ਦੇ ਨਾਲ ਆ, ਅਸੀਂ ਦੇਸ਼ ਦੇ ਨਾਲ ਆ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਨੇ ਮੱਖਣਵਿੰਡੀ ਪਿੰਡ ਦੀਆਂ ਦਿਖਾਈਆਂ ਨੇ, ਜਿੱਥੇ ਕਿ ਇੱਕ ਮਿਜ਼ਾਈਲ ਜੋ ਬੰਬਨੁਮਾ ਮਿਜ਼ਾਈਲ ਹੈ, ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੇ ਹੁਣ BSF ਅਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਸਾਂਝਾ ਆਪਰੇਸ਼ਨ ਕੀਤਾ ਜਾ ਰਿਹਾ, ਦੇਖਣਾ ਇਹ ਹੋਵੇਗਾ ਇਸ ਮਿਜ਼ਾਈਲ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਇਸ ਦੀ ਜਾਂਚ ਕੀਤੀ ਜਾਂਦੀ ਹੈ ਜਾਂ ਇਸ ਨੂੰ ਦਫਨ ਕੀਤਾ ਜਾਂਦਾ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ।
ਪਿੰਡ ਬਾਰੇ ਕੀ ਆਪਣੇ ਬਾਰੇ ਜਾਣਕਾਰੀ ਦਿਓ ਪਹਿਲਾਂ।
ਮੈਂ ਹਰਚੰਦ ਸਿੰਘ ਸੰਧੂ, SHO Jandiala ਗੁਰੂ।
ਅੱਛਾ, ਕੀ ਹੈਗਾ ਸਰ, ਕਿਹੜਾ ਪਿੰਡ?
ਮੈਨੂੰ ਪਿੰਡ ਵਾਸੀਆਂ ने सुबह बताया था कि एक बम्बनुमा चीज़ पड़ी है। मैं मौके पर आया था और आके आर्मी अफसरों को और अपने सीनियर अफसरों को बताया था। अब आर्मी के एक्सपर्ट यहाँ पर आ चुके हैं, वो इसकी तस्दीक कर रहे हैं।
ਅੱਛਾ ਸਰ, ਇਹ ਹੋਰ ਦੂਜਾ ਜੇਠੂਵਾਲ ਪਿੰਡ ਵੀ ਹੈ, ਇਹ ਹਾਫ ਹਾਫ ਡਿੱਗਾ ਜਾਂ ਪੂਰੀ ਜਾਣਕਾਰੀ ਦੇ ਦਿਓ।
जस्ट जेठूवाल एक ही मिसाइल का पार्ट है। जेठूवाल में भी गिरी है, यहाँ पर भी गिरी है।
ਜੀ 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 ਜੀ।
ਜੀ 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 ਜੀ। ਜੀ।
ਜੀ ਸਰ।
ਬੋਲੀਏ ਸਰ।
ਬੋਲੀ ਜਾਓ ਸਰ।
हाँ जी, बोलिए।
ਹਾਂ ਸਰ, ਇਹ ਜਿਹੜੀ ਮਿਜ਼ਾਈਲ ਹੈ ਕਿਹਦੀ ਹੈ, ਪਾਕਿਸਤਾਨੀਆਂ ਦੀ ਹੈ, ਕੀ
ये तो आर्मी वाले बता सकते हैं, मैं तो नहीं।
ਇਹ ਕਹਿੰਦੇ ਉੱਤੇ ਡਿਫਿਊਜ਼ ਕੀਤੀ ਗਈ ਹੈ।
यस, ऊपर ही इसको नष्ट किया गया हवा में।
ਸਰ, ਹੁਣ ਵੀ ਖਤਰਾ ਹੈਗਾ ਇਸ ਮਿਸਾਈਲ ਦਾ?
बिल्कुल, इसमें एक्सप्लोजिव है। वो बोल रहे हैं पब्लिक को दूर करो, हम हटा रहे हैं पब्लिक को।